ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਹਾਏ ਨੀ ਕੀਹਦੇ ਲੜਿਆ ਠੂੰਹਾ, ਹੈ ਨੀ ਕਿੱਥੇ ਲੜਿਆ ਠੂੰਹਾ, ਹੈ ਨੀ ਠੂੰਹੇ ਦੀਆਂ ਪੀੜਾਂ ਮੇਰੇ ਵੱਜਣ ਕਲੇਜੇ ਛੁਰੀਆਂ, ਵੇ ਘਰ ਘਰ ਗੱਲਾਂ ਤੁਰੀਆਂ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਵੇ ਕਰੇਲਿਆਂ ਵਾਲੀ ਵਾੜ ਚੋਂ। ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ, ਨੀ ਤੂੰ ਨਿਰੀ ਰੂਪ ਦੀ ਰਾਣੀ, ਤੇਰਾ ਆਸ਼ਿਕ ਭਰਦੇ ਪਾਣੀ, ਰੁੱਤ ਜੋਬਨ ਦੀ ਜਿੱਤੀ ਨਾ ਜਾਣੀ, ਹੈ ਨੀ ਤੇਰੀ ਉਮਰ ਨਿਆਣੀ, ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਮੇਰੇ ਉੱਠੀ ਪੀੜ ਅਵੱਲੀ, ਮੈਂ ਹੋ ਗਈ ਚੱਲ ਵਲੱਲੀ, ਮੇਰੇ ਉੱਠੀ ਪੀੜ ਅਵੱਲੀ ਨੀ ਮੈਂ ਹੋ ਗਈ ਚੱਲ ਵਲੱਲੀ, ਮੈਥੋਂ ਪੀੜ ਨਾ ਜਾਵੇ ਝੱਲੀ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਕਿੱਥੋਂ ਆਇਆ ਠੂਹਾ, ਨੀ ਇਹ ਠੂਹਾ ਕਿੱਥੋਂ ਆਇਆ, ਨੀ ਤੈਨੂੰ ਕੀਹਨੇ ਜ਼ਹਿਰ ਚੜ੍ਹਾਇਆ, ਇਹਨੇ ਡੰਗ ਕਿੱਥੇ ਹੈ ਚਲਾਇਆ, ਮੇਰੇ ਛੱਲ ਕਾਲਜੇ ਪਾਇਆ, ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ। ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ ਸੱਪ ਕਜਲੇ ਓਹਲੇ ਬਹਿੰਦਾ, ਨੀ ਇਹ ਅੱਖੀਆਂ ਦੇ ਵਿੱਚ ਰਹਿੰਦਾ ਸੱਪ ਕਜਲੇ ਓਹਲੇ ਬਹਿੰਦਾ, ਜੱਗ ਇਸ਼ਕ ਇਸ ਨੂੰ ਕਹਿੰਦਾ, ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਹਾਏ ਹਾਏ ਠੂੰਹਾ ਲੜਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ ਚੋਂ, ਨੂੰਹ ਨੂੰ ਜ਼ਹਿਰ ਚੜ੍ਹਿਆ ਨੀ ਕਰੇਲਿਆਂ ਵਾਲੀ ਵਾੜ।